ਉਹਨਾਂ ਨੂੰ ਬਸ ਪੀਣ ਖਾਣ ਦਾ ਸ਼ੌਂਕ ਹੈ ਜੀ। ਪੀਣ ਖਾਣ ਦੇ ਸ਼ੌਂਕ ਦੇ ਵਿੱਚ ਉਹ ਹੁ- ਹੁੱਲੜਬਾਜ਼ੀਆਂ ਕਰਦੇ ਨੇ, ਇੱਥੋਂ ਕੈਮਰੇ ਲਾਹ ਤੇ ਹੋਰ ਕਰਤੇ। ਸ਼ਰਾਰਤੀ ਬੰਦੇ ਆ, ਇੱਕ ਦੋ ਪਰਸੈਂਟ ਬੰਦੇ ਆ ਜਿਨ੍ਹਾਂ ਨੇ ਮੰਨ ਲਓ ਕੈਮਰੇ ਲਾਇਆ ਸੀਗਾ, ਕੈਮਰਾ ਲਾਹ ਦਿੱਤਾ ਕੁੰਡ ਦੇ ਉੱਤੋਂ। ਸਾਡੇ ਕੁਝ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੂੰ ਆਪਣੇ ਅਹੁਦੇਦਾਰੀ ਦੀ ਭੁੱਖ ਹੈ ਅਤੇ ਕੁਝ ਦਾਰੂ ਪਿਆਲੇ ਵਾਸਤੇ ਜੋ ਇੱਥੇ ਮੰਦਿਰ ਦੇ ਵਿੱਚ ਹੰਗਾਮਾ ਕਰਦੇ ਨੇ, ਉਹਨਾਂ ਦੇ ਕਾਰਨ ਇੱਥੇ ਮਤਭੇਦ ਆਪਸੀ ਵਧਿਆ ਜੀ।
ਇਹ ਸਾਡੇ ਸਮਾਜ ਦਾ ਮੰਦਿਰ ਹੈ, ਧੋਬੀ ਸਮਾਜ ਦਾ ਬਹੁਤ ਵੱਡਾ ਮੰਦਿਰ ਹੈ। ਪੰਜਾਬ ਦੇ ਵਿੱਚ ਇਸ ਮੰਦਿਰ ਦਾ ਨਾਮ ਲਿਆ ਜਾਂਦਾ ਹੈ। ਰਾਮਪੁਰਾ ਫੂਲ ਭੱਦਰਕਾਲੀ ਮੇਲਾ ਬਹੁਤ ਵੱਡਾ ਲੱਗਦਾ ਹੈ। ਪ੍ਰਧਾਨ ਅਸ਼ੋਕ ਜੀ ਬਠਿੰਡੇ ਤੋਂ ਆਏ ਨੇ, ਉਹ ਜ਼ਰੂਰ ਇਹਦਾ ਹੱਲ ਕਢਾਣਗੇ। ਸਾਡੇ ਜਿੰਨੇ ਵੀ ਸਮਾਜ ਦੇ ਬੰਦੇ ਨੇ, ਰਜੋਰੀਆ ਜੀ ਨੇ, ਕਾਫੀ ਬੰਦੇ ਨੇ ਸਾਡੇ ਇਸ ਟਾਈਮ ਮੋਤਬਰ ਜਿਹੜੇ ਵੀ ਬੰਦੇ ਬਰਾਦਰੀ ਦੇ ਆਏ ਨੇ, ਇਹ ਜ਼ਰੂਰ ਇਹਦਾ ਹੱਲ ਕਰਨਗੇ। ਮੈਂ ਆਪਣੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਰਪਾ ਕਰਕੇ ਇਹਨਾਂ ਦੀ ਗੱਲ ਸੁਣੀ ਜਾਵੇ ਤੇ ਬਹਿ ਕੇ ਇਹਦਾ ਨਿਪਟਾਰਾ ਕੀਤਾ ਜਾਵੇ।
ਆ ਕੁੰਡ ਬਣਿਆ ਵਾ ਸ਼ਰਾਬ ਦਾ ਜੀ, ਉਹ ਕੈਮਰਿਆਂ ਦੇ ਨਿਸ਼ਾਨ ਦੇਖ ਲਓ। ਮੇਰੀ ਪ੍ਰਧਾਨਗੀ ਦੇ ਵਿੱਚ ਉੱਥੇ ਤਿੰਨ ਕੈਮਰੇ ਲੱਗੇ ਹੋਏ ਸੀਗੇ ਕੁੰਡ ਦੇ ਉੱਤੇ। ਉਹ ਧੁਰ ਤੋਂ ਮਹਾਮਾਈ ਦੇ ਕੋਲੋਂ ਸ਼ਰਾਬ ਨਿਕਲ ਕੇ ਆ ਕੇ ਕੁੰਡ 'ਚ ਪੈਂਦੀ ਸੀ। ਅੱਜ ਇੱਥੇ ਬਿਰਦ ਲਾਲ ਨੂੰ ਇਹ ਪੁੱਛੋ ਵੀ ਇੱਥੋਂ ਕੈਮਰੇ ਕਿਉਂ ਲਹੇ ਆ ਜੀ? ਸ਼ਰਾਬ ਦਾ ਮਸਲਾ ਹੈ, ਜੇ ਕੋਈ ਅੰਗਰੇਜ਼ੀ ਬ੍ਰਾਂਡ ਆ ਗਿਆ ਤਾਂ ਉਹ ਪਰਦੇ ਦੇ ਵਿੱਚੋਂ ਜਾਣਾ ਹੈਗਾ, ਜੇ ਕੋਈ ਦੂਜੇ ਸੰਤਰਾ ਆ ਗਈ ਤਾਂ ਉਹ ਕੁੰਡ ਦੇ ਵਿੱਚ ਪੈ ਜਾਏਗੀ। ਬਸ ਆਹ ਮੈਟਰ ਹੈ। ਜੇ ਸੱਚ ਬੋਲ ਦਿੰਦੇ ਆ ਤਾਂ ਅਸੀਂ ਪਾਪਾਂ ਦੇ ਭਾਗੀ ਬਣ ਜਾਂਦੇ ਆ, ਸਾਡੇ ਤੇ ਜਾ ਕੇ ਥਾਣੇ ਦੇ ਵਿੱਚ ਰਪਟਾਂ ਹੋ ਜਾਂਦੀਆਂ, ਸਾਨੂੰ ਜਾ ਕੇ ਬਰਾਦਰੀ ਦੇ ਵਿੱਚੋਂ ਬੇਦਖਲ ਕੀਤਾ ਜਾਂਦਾ ਹੈ।
ਸ਼ਹਿਰ ਰਾਮਪੁਰਾ ਫੂਲ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਗਈ, ਜਿਸ ਮੀਟਿੰਗ ਦਾ ਮਕਸਦ ਸ਼ਹਿਰ ਰਾਮਪੁਰਾ ਫੂਲ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਹੇ ਵਿਵਾਦ ਦੀ ਸਮਾਪਤੀ ਲਈ ਸੀ। ਇਸ ਮੀਟਿੰਗ ਦੇ ਵਿੱਚ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਅਤੇ ਸ਼ਹਿਰਾਂ ਤੋਂ ਆਏ ਵਿਅਕਤੀਆਂ ਨੇ ਲੰਬੇ ਸਮੇਂ ਤੱਕ ਇੱਕ ਦੂਜੇ ਦੇ ਨਾਲ ਗੱਲਬਾਤ ਕੀਤੀ। ਆਓ ਆਪਾਂ ਇਸ ਮੰਦਿਰ ਅਤੇ ਇਸ ਮਸਲੇ ਦੇ ਨਾਲ ਜੁੜੀ ਹੋਈ ਪੂਰੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਪੂਰੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
सारे पंजाब से, सभी जिलों से प्रधान इकट्ठे हुए हैं। जो रामपुरा फूल का इनका आपस में हमारे भाईचारे का जो कशम कसम या आपस में मनमुटाव चल रहा था, आज उसका फैसला किया है और जो इक्कीस मेंबरी कमेटी बनी है, वही इस मंदिर का संचालन करेगी। बाहर से कोई आदमी नहीं लिया जाएगा। इस मंदिर में जो हमारे भाईचारे का था, वो हम इकट्ठा करके जाएंगे।
जो पहले भाई शहर वासियों ने कमेटी बनाई उनका जो पहले भाईचारे की कमेटी थी, जहाँ शहर वासियों ने पांच मेंबरी कमेटी बनाई है, उसका क्या होगा?
दो धोबी समाज का समाज को दिया है।
उसका जब उन्होंने, जो हमारे रामपुरा फूल के हमारे भाईचारे की कमेटी थी, जब उन्होंने वो खारिज कर दी है तो हम उनको भी खारिज करते हैं, लेकिन है हमारे भाई, हम उनके बिना नहीं चल सकेंगे, क्योंकि जो ये मंदिर है वो रामपुरा फूल में है। उन्होंने भी देखना है भी यहाँ कैसे इसका संचालन हो।
ਧੰਨਵਾਦ।
ਜਿਹੜਾ ਕਾਲੀ ਮਾਤਾ ਮੰਦਿਰ ਦਾ ਰੌਲਾ ਚੱਲ ਰਿਹਾ ਲੰਮੇ ਸਮੇਂ ਤੋਂ ਲੈ ਕੇ, ਇੱਕ ਤਾਂ ਪੰਡਤ ਜੀ ਨੂੰ ਲੈ ਕੇ, ਇੱਕ ਸ਼ਰਾਬ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਇਹ ਇਹਨਾਂ ਦਾ ਮਨਮੁਟਾਵ ਚੱਲ ਰਿਹਾ ਹੈ ਪੰਡਿਤ ਜੀ ਨੂੰ ਲੈ ਕੇ ਜਾਂ ਸ਼ਰਾਬ ਨੂੰ ਲੈ ਕੇ, ਇਹ ਬਹੁਤ ਗਲਤ ਹੈ, ਜਿਹਦੇ ਕਰਕੇ ਸਾਡੇ ਧੋਬੀ ਸਮਾਜ ਦੀ ਬਹੁਤ ਬਦਨਾਮੀ ਹੋਈ ਹੈ। ਤੇ ਇਹ ਇੱਕ ਧਰੋਹਰ ਸਰੂਪ ਸਾਨੂੰ ਮਾਤਾ ਦਾ ਮੰਦਿਰ ਜਿਹੜੇ ਕਿ ਧੋਬੀ ਸਮਾਜ ਨੂੰ ਮਿਲਿਆ ਹੈ, ਤੇ ਇਹਨੂੰ ਵੱਧ ਚੜ੍ਹ ਕੇ ਮਤਲਬ ਅੱਗੇ ਵਧਾਉਣਾ ਚਾਹੀਦਾ ਹੈ। ਜਿਹੜੇ ਇਹ ਰੌਲਾ ਲੈ ਕੇ ਚੱਲ ਰਿਹਾ ਹੈ, ਇਹ ਬਹੁਤ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਕਈ ਵਾਰ ਇਹ ਮਸਲਾ ਥਾਣੇ ਦੇ ਵਿੱਚ ਵੀ ਚਲਾ ਜਾ ਚੁੱਕਿਆ ਹੈ। ਆਪਸ ਦੇ ਵਿੱਚ ਇੰਨਾ ਖਟਾਸ ਪੈ ਗਿਆ ਵੀ ਲੜਾਈ ਵੀ ਹੋ ਸਕਦੀ ਹੈ।
ਜੀ।
ਇਹਨੂੰ ਕਿਵੇਂ ਕੰਟਰੋਲ ਕਰੋਗੇ?
ਇਹ ਤਾਂ ਇਹਨਾਂ ਆਪ ਆਪਸੀ ਜਿਹੜਾ ਇਹਨਾਂ ਦਾ ਮਨਮੁਟਾਵ ਹੈ, ਇਹ ਦੋਨਾਂ ਪੱਖਾਂ ਨੂੰ ਬਿਠਾ ਕੇ ਗੱਲਬਾਤ ਕੀਤੀ ਜਾਏਗੀ, ਉਹ ਇਹਨਾਂ ਨੂੰ ਟਾਈਮ ਦਿੱਤਾ ਜਾਏਗਾ ਉਸ ਚੀਜ਼ ਦਾ। ਤੇ ਪੰਜਾਬ ਲੈਵਲ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਉਹਨਾਂ ਦੇ ਸਦੱਸਿਆ ਲਏ ਗਏ ਹੈ, ਜਿਹੜੇ ਕਿ ਅਗਲੀ ਜਿਹੜੀ ਕਮੇਟੀ ਮੀਟਿੰਗ ਰੱਖੀ ਜਾਏਗੀ, ਉਹ ਦੋਨਾਂ ਪੱਖਾਂ ਨੂੰ ਬਿਠਾ ਕੇ ਉਸ ਦਾ ਨਿਰਣੈ ਲਿੱਤਾ ਜਾਏਗਾ ਤਾਂ ਕਿ ਇਹਨਾਂ ਦਾ ਮਨਮੁਟਾਵ ਦੂਰ ਹੋ ਸਕੇ।
ਜੇਕਰ ਕੋਈ ਕਮੇਟੀ ਤੁਹਾਡੀ ਇੱਕੀ ਮੈਂਬਰੀ ਕਮੇਟੀ ਨੂੰ ਨਹੀਂ ਮੰਨਦੀ ਵੀ ਅਸੀਂ ਤਾਂ ਇਹਨਾਂ ਨੂੰ ਮੰਨਦੇ ਨਹੀਂ, ਫਿਰ ਕੀ ਕਰੋਗੇ?
ਨਹੀਂ ਜੀ, ਕਿ ਕਮੇਟੀ ਪੰਜਾਬ ਲੈਵਲ ਦੀ ਬਣ ਰਹੀ ਹੈ ਜੀ, ਇਹ ਲੋਕਲ ਸਮਾਜ ਦੀ ਨਹੀਂ ਬਣ ਰਹੀ। ਇਹ ਤਾਂ ਮੰਨਣਾ ਪਏਗਾ ਕਿਉਂਕਿ ਧੋਬੀ ਸਮਾਜ ਦੀ ਹੈ, ਗੈਰ ਸਮਾਜ ਦੀ ਨਹੀਂ ਹੈ ਜੀ।
ਸਾਨੂੰ ਜਾ ਕੇ ਬਰਾਦਰੀ ਦੇ ਵਿੱਚੋਂ ਬੇਦਖਲ ਕੀਤਾ ਜਾਂਦਾ ਹੈ। ਅਸ਼ੋਕ ਪ੍ਰਧਾਨ ਜੀ ਨੂੰ ਵੀ ਸਾਰੀ ਉਮਰ ਹੋ ਗਈ ਜੀ, ਜਗਦੀਸ਼ ਰਜੋਰੀਆ ਨੂੰ ਵੀ ਸਾਰੀ ਉਮਰ ਹੋ ਗਈ। ਤੁਸੀਂ ਸਾਰੇ ਵੱਡੇ ਹੋ, ਸੀਨੀਅਰ ਹੋ, ਕਦੇ ਤੁਸੀਂ ਵੀ ਆਪਦੀ ਬਰਾਦਰੀ ਦਾ ਕਿਸੇ ਦਾ ਹੁੱਕਾ ਪਾਣੀ ਬੰਦ ਕੀਤਾ ਹੈ? ਜਿਹੜਾ ਬੰਦਾ ਗੰਦ ਪਾਉਂਦਾ ਹੋਵੇ ਨਾ, ਜਿਹੜਾ ਬੰਦਾ ਗੰਦਾ ਹੋਵੇ, ਚਰਿੱਤਰਹੀਣ ਹੋਵੇ, ਹੁੱਕਾ ਪਾਣੀ ਦਾ ਛੇਤੀ ਦਿਨ ਉਹਦਾ ਵੀ ਨਹੀਂ ਬੰਦ ਹੁੰਦਾ ਜੀ। ਮੇਰਾ ਸਿਰਫ ਇੱਕ ਆਵਾਜ਼ ਉਠਾਈ ਸੀ ਵੀ ਭਾਈ ਮੰਦਰ ਦੇ ਵਿੱਚ ਫਾਊਂਡਰ ਕਿਉਂ ਲਿਖਾਇਆ ਜੀ? ਮੰਦਰ ਦੇ ਵਿੱਚ ਸਤਾਰਾਂ ਅਠਾਰਾਂ ਲੱਖ ਰੁਪਇਆ ਇਕੱਠਾ ਹੋਇਆ ਜੀ, ਉਹ ਪੈਸਾ ਕਿੱਥੇ ਜਾ ਰਿਹਾ? ਸਿਰਫ ਇਹ ਸਵਾਲ ਪੁੱਛਣ ਦੇ ਉੱਤੇ ਮੇਰਾ ਹੁੱਕਾ ਪਾਣੀ ਬੰਦ ਕਰ ਦਿੱਤਾ ਗਿਆ ਬਿਰਜ ਲਾਲ ਦੀ ਪ੍ਰਧਾਨਗੀ ਦੇ ਵਿੱਚ। ਉਸ ਤੋਂ ਬਾਅਦ ਰਾਜੂ ਪਵਾਰ ਹੈ, ਰਾਜੂ ਪਵਾਰ ਦੇ ਉੱਤੇ ਦਰਖਾਸਤ ਹੋ ਗਈ, ਰਾਜੂ ਪਵਾਰ ਦਾ ਹੁੱਕਾ ਪਾਣੀ ਬੰਦ ਕਰਨ ਨੂੰ ਹੋ ਗਿਆ। ਅੱਜ ਆ ਵਿਜੇ ਹੈ ਸਿਸੋਦੀਆ, ਵਿਜੇ ਸਿਸੋਦੀਆ ਦਾ ਹੁੱਕਾ ਪਾਣੀ ਬੰਦ ਕਰਨ ਤੇ ਹੋ ਗਏ। ਪ੍ਰਧਾਨ ਜੀ ਇੱਕ ਮਿੰਟ ਪ੍ਰਧਾਨ ਜੀ, ਕੱਲ ਵਿਜੇ ਸਿਸੋਦੀਆ ਜੀ, ਕਾਕਾ ਮੁਕੇਰੀਆ ਜੀ ਜਾ ਕੇ ਇਹਨਾਂ ਦੇ ਉੱਤੇ ਦਰਖਾਸਤ ਦਿੰਦੇ ਆ। ਕੱਲ ਚਰਨਜੀਤ ਸ਼ਰਮਾ ਜੀ ਇੱਥੇ ਥਾਣੇਦਾਰ ਸਾਹਿਬ ਨੇ, ਏਐਸਆਈ ਸਾਹਿਬ, ਉਹਨਾਂ ਦੇ ਕੱਲ ਇਹਨਾਂ ਕੋਲੇ ਦੋ ਤਿੰਨ ਫੋਨ ਆ ਗਏ ਵੀ ਤੂੰ ਵੀਹ ਮਿੰਟ ਦੇ ਥਾਣੇ 'ਚ ਪੇਸ਼ ਹੋ ਜਾ, ਨਹੀਂ ਤੈਨੂੰ ਚੱਕ ਕੇ ਲੈ ਜਾਵਾਂਗੇ, ਵੀ ਇਹ ਮੀਟਿੰਗ ਕਿਉਂ ਰੱਖੀ ਜਾਂਦਾ ਜੀ। ਹਾਂਜੀ, ਉੱਤੋਂ ਦੀ ਕੀ ਕਹਿ ਰਹੇ ਨੇ ਵੀ ਤੁਸੀਂ ਵੀਡੀਓ ਵਾਇਰਲ ਕਰਤੀ ਜੀ। ਰਾਮ ਰੋਲਾ ਤੇਰਾ ਭਾਈ ਪੰਡਤ ਨਾਲ। ਜਦੋਂ ਤੁਸੀਂ ਪੰਡਤ ਦੀ ਮਿਸਿਸ ਦੀਆਂ ਵੀਡੀਓ ਪੰਡਤਾਣੀ ਦੀਆਂ ਵਾਇਰਲ ਕਰਦੇ ਹੋ, ਜੇ ਪੰਡਤ ਨੇ ਇੱਕ ਵੀਡੀਓ ਵਾਇਰਲ ਕਰਤੀ ਤੁਹਾਡੀ, ਤਾਂ ਵਿਜੇ ਕੁਮਾਰ ਨੇ ਸਿਰਫ ਇਹ ਦੱਸਿਆ ਵੀ ਭਾਈ ਇਹ ਕਾਕੇ ਮੁਕੇਰੀ ਦੀ ਮਿਸਿਸ ਹੈ ਜੋ ਮੰਦਰ ਦੇ ਵਿੱਚ ਉਹ ਨਾਰੀਅਲ ਚੁੰਨੀਆਂ ਇਕੱਠੀਆਂ ਕਰ ਰਹੀ ਹੈ, ਸਿਰਫ ਇੰਨੀ ਗੱਲ ਆਖੀ ਹੈ। ਇਹਦੇ ਤੇ ਪਰਚਾ ਕਰਾਉਣ ਨੂੰ ਦੱਸੋ ਕੀ ਹੋ ਗਿਆ ਸੀਗਾ? ਜਦੋਂ ਆਪਾਂ ਕਿਸੇ ਦੀ ਤੀਵੀਂ ਦੇ ਉੱਤੇ ਬਿਰਜ ਲਾਲ ਚੌਹਾਨ ਉੱਥੇ ਕਹਿ ਰਿਹਾ ਜੀ ਸੌ ਬੰਦੇ ਦੇ ਵਿੱਚ ਜਾਂ ਤਾਂ ਬਾਣੀਆਂ ਮਹਾਜਨ ਜੇ ਰੱਬ ਨੂੰ ਜਾਨ ਦੇਣੀ ਹੈ, ਸਾਖੀ ਮੰਨਦੇ ਆ, ਕਹਿ ਦੇਣ, ਆਪਣੀ ਲੜਾਈ ਜਿੰਨੀ ਮਰਜ਼ੀ ਹੋਵੇ ਜੀ, ਆਪਾਂ ਕਿਸੇ ਦੇ ਪਰਿਵਾਰ ਦੇ ਉੱਤੇ ਲਾਂਛਨ ਉਠਾ ਆਪਾਂ ਨੂੰ ਲਾਉਣ ਦਾ ਹੱਕ ਨਹੀਂ ਹੈਗਾ। ਪੰਡਤ ਨੂੰ ਕਹਿ ਦਿੱਤਾ ਗਿਆ ਉੱਥੇ ਸੌ ਬੰਦਿਆਂ ਦੇ ਵਿੱਚ ਵੀ ਤੇਰੇ ਕੋਲੇ ਆ ਕੇ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਬਹਿੰਦੇ ਆ, ਤੇਰੀ ਘਰ ਵਾਲੀ ਕੋਲੇ ਆ ਕੇ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਬਹਿੰਦੇ ਆ, ਚੌਦਾਂ ਕੈਮਰੇ ਲੱਗੇ ਆ, ਇੱਕ ਵੀ ਬੰਦਾ ਇੱਥੇ ਅੰਦਰ ਵੜਦਾ ਦਿਖਾਓ। ਕਿਸੇ ਦੀ ਜਨਾਨੀ ਨੂੰ ਆਪਾਂ ਲਾਲਚਨ ਲਾਉਂਦੇ ਆ, ਅੱਜ ਇਹ ਪੰਡਤ ਹੈ, ਕੱਲ੍ਹ ਨੂੰ ਕੋਈ ਹੋਰ ਪੰਡਤ ਆਊਗਾ, ਆਪਣੀ ਆਪਸੀ ਮਤਭੇਦ ਦੇ ਵਿੱਚ ਤੁਸੀਂ ਦੂਜੇ ਪੰਡਤ ਦੇ ਲਾਂਛਨ ਲਾਓਗੇ ਕਿ ਇਹ ਗੱਲਾਂ ਜਾਇਜ਼ ਆ ਨਹੀਂ। ਤਾਂ ਕਰਕੇ ਬੁੱਧੀ ਭ੍ਰਿਸ਼ਟ ਹੋ ਜੇ, ਉਸ ਨੂੰ ਬਚਾਉਣ ਵਾਸਤੇ ਇਹ ਮੰਦਰ ਆਪਣੇ ਹੱਥੋਂ ਚਲਾ ਜਾਣਾ ਜੀ। ਆਪਣੇ ਕੁਝ ਬੁੱਧੀਜੀਵੀ ਹੈਗੇ ਨੇ ਜੋ ਖਰਾਬ ਕਰ ਰਹੇ ਹਨ।
ਗੱਲ ਪਤਾ ਲੱਗੀ ਕਿ ਸਾਡੇ ਜਿਹੜੇ ਸਮਾਜ ਦੇ ਬੰਦੇ ਸੀਗੇ, ਉਹ ਥਾਣੇ ਤੱਕ ਲੈ ਗਏ ਨੇ ਤੇ ਜਿਹੜੇ ਇੱਥੇ ਦੇ ਬੰਦੇ ਨੇ, ਜਿਨ੍ਹਾਂ ਦੇ ਅਸੀਂ ਨਾਮ ਲੈ ਰਹੇ ਹਾਂ, ਪੰਜ ਮੈਂਬਰੀ ਕਮੇਟੀ ਜਿਹੜੇ ਆਪਣਾ ਗੈਰ ਬਰਾਦਰੀ ਦੇ, ਉਹਨਾਂ ਨੇ ਇਹ ਸਾਰਾ ਨਿਬੇੜਾ ਕੀਤਾ ਆ। ਸੌਰੀ, ਮੈਂ ਮਾਫੀ ਮੰਗਦਾ, ਮਹਾਜਨਾਂ ਨੇ ਇਹ ਨਿਬੇੜਾ ਕੀਤਾ ਹੈ ਤੇ ਸਮਾਜ ਨੂੰ ਇੱਕ ਕਰਨ ਦੀ ਕੋਸ਼ਿਸ਼ ਕੀਤੀ ਹੈ। Thank you, ਧੰਨਵਾਦ, ਜੈ ਮਾਤਾ ਦੀ।
ਜੈ ਸ਼ਨੀ ਦੇਵ ਮੰਦਿਰ। ਮੈਂ ਰਾਮਪੁਰਾ ਫੂਲ ਤੋਂ ਲੋਕਲ ਬਰਾਦਰੀ ਧੋਬੀ ਭਾਈਚਾਰੇ ਤੋਂ ਸਭ ਤੋਂ ਛੋਟਾ ਮੈਂਬਰ ਸਨੀ ਪਵਾਰ। ਮੈਨੂੰ ਅੱਜ ਬੜੀ ਦੁੱਖ, ਖੁਸ਼ੀ ਵੀ ਹੈ ਤੇ ਦੁੱਖ ਵੀ ਹੈ। ਦੁੱਖ ਇਸ ਗੱਲ ਦਾ ਹੈ ਵੀ ਜੋ ਲੋਕਲ ਬਰਾਦਰੀ ਭਾਈਚਾਰਾ, ਉਹਦੀ ਮੂਰਖਤਾ ਕਰਕੇ ਐਡਾ ਵੱਡਾ ਅੱਜ ਗਠਨ ਕਰਨਾ ਪਿਆ, ਪੰਜਾਬ ਸਟੇਟ ਲੈਵਲ ਦੀ ਮੀਟਿੰਗ ਰੱਖਣੀ ਪਈ। ਔਰ ਖੁਸ਼ੀ ਇਸ ਗੱਲ ਦੀ ਹੈ ਕਿ ਲੋਕਲ ਭਾਈਚਾਰਾ ਇਕਜੁੱਟ ਕਰਾਉਣ ਵਾਸਤੇ ਸਟੇਟ ਲੈਵਲ ਦੇ ਭਾਈਚਾਰੇ ਨੂੰ ਐਡੇ ਵੱਡੇ ਗਠਨ ਦੇ ਵਿੱਚ ਆਉਣ ਤੇ ਏਕਤਾ ਦੇ- ਦੇਖਣੀ ਦੇਖਣ ਨੂੰ ਮਿਲੀ, ਬਹੁਤ ਖੁਸ਼ੀ ਹੋਈ ਹੈ। ਧੰਨਵਾਦ ਆਖਦੇ ਹਾਂ ਸਾਰਿਆਂ ਦਾ ਅਸੀਂ। ਇੱਕ ਮੈਂ ਸਭ ਤੋਂ ਅਹਿਮ ਗੱਲ ਇਹ ਕਹਿਣਾ ਚਾਹੁੰਦਾ ਜੀ, ਸਭ ਤੋਂ ਛੋਟਾ ਮੈਂਬਰ ਮੈਂ ਹਾਂ ਇਸ ਜੈ ਮਾਂ ਕਾਲੀ ਜੈ ਸ਼ਨੀ ਦੇਵ ਮੰਦਿਰ ਦੇ ਵਿੱਚ ਵੀ ਜੋ ਅੱਜ ਮੌਜੂਦਾ ਕਮੇਟੀ, ਜੋ ਮੌਜੂਦਾ ਪ੍ਰਧਾਨ ਨੇ ਬਿਰਜ ਲਾਲ ਚੌਹਾਨ ਜੀ ਜਾਂ ਉਹਨਾਂ ਦੀ ਟੀਮ ਹੈ, ਦੋ ਗਠਨ ਹੋ ਚੁੱਕੇ ਹੈ। ਇਸ ਰਾਮਪੁਰਾ ਫੂਲ ਧੋਬੀ ਭਾਈਚਾਰੇ ਦੇ ਵਿੱਚ ਸੱਤ ਪਰਿਵਾਰ ਨੇ, ਚਾਰ ਇੱਕ ਪਾਸੇ ਹੈ, ਤਿੰਨ ਇੱਕ ਪਾਸੇ ਹੈ। ਸੱਤਾਂ ਪਰਿਵਾਰਾਂ ਦੇ ਵਿੱਚ ਕਿੰਨੇ ਕੁ ਮੈਂਬਰ ਹੋਣਗੇ? ਛੋਟਾ ਜਿਹਾ ਪਰਿਵਾਰ ਆ ਸਾਡਾ ਇਹ ਸੱਤ ਫੈਮਲੀਆਂ ਦਾ। ਇਸ ਲਈ ਮੈਂ ਇਹੀ ਹੱਥ ਬੰਨ੍ਹ ਕੇ ਰਿਕੁਐਸਟ ਕਰਦਾ ਹਾਂ, ਮਾਤਾ ਰਾਣੀ ਅੱਗੇ ਵੀ ਇਹੀ ਅਰਦਾਸ ਕਰਦਾ ਕਿ ਇਸ ਲੋਕਲ ਭਾਈਚਾਰਾ ਧੋਬੀ ਸਮਾਜ ਦੇ ਵਿੱਚ ਨਫ਼ਰਤ ਦਾ ਬੀਜ ਨਾ ਬੀਜੋ, ਕਿਉਂਕਿ ਜਾਣਾ ਸਭ ਨੇ ਹੈ। ਜੋ ਵੱਡੇ ਬਜ਼ੁਰਗ ਹੈ, ਸਿਰਫ ਆਪਦੀ ਈਗੋ ਕਰਕੇ ਹੀ ਲੜਦੇ ਮਰਦੇ ਪਏ ਨੇ। ਆਉਣ ਵਾਲਾ ਇਹ ਜਿਹੜਾ ਬੀਜ ਬੀਜ ਰਹੇ ਆ, ਇਹਦਾ ਫਲ ਸਾਨੂੰ ਆਉਣ ਵਾਲੀ ਪੀੜ੍ਹੀ ਨੂੰ ਚੁਗਣਾ ਪੈਣਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈਗੀ ਆ, ਉਹ ਹਾਈਪਰ ਜਨਰੇਸ਼ਨ ਹੈ। ਮੁੜ ਕੇ ਕੱਲ੍ਹ ਨੂੰ ਇਹ ਗੱਲਾਂ ਹੋਣਗੀਆਂ ਵੀ ਹਾਂ, ਇਹਦਾ ਪਿਓ ਇਹ ਸਾਨੂੰ ਨਹੀਂ ਬੁਲਾਉਂਦਾ ਸੀ, ਅਸੀਂ ਨਹੀਂ ਇਹਦੇ ਜਵਾਕਾਂ ਨੂੰ ਬੁਲਾਉਂਦੇ, ਇੱਕ ਦੂਜੇ ਨਾਲ ਲੜਾਈ, ਮਰੋ ਮਰੀ, ਉਹੀ ਹਾਲ ਫਿਰ ਆਉਣ ਵਾਲੀ ਜਨਰੇਸ਼ਨ ਨੂੰ ਵੱਢਣਾ ਚਾਹੁੰਦਾ। ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਕਿ ਇਸ ਨਫ਼ਰਤ ਦੇ ਬੀਜ ਨੂੰ ਨਾ ਬੀਜੋ। ਸੋ ਆਪਾਂ ਰਲ ਮਿਲ ਕੇ ਇਸ ਕੰਮ ਕਰੀਏ। ਛੋਟੇ ਜਿਹਾ ਪਰਿਵਾਰ ਹੈ, ਛੋਟੀ ਜਿਹੀ ਫੈਮਿਲੀ ਹੈ ਤੇ ਮੰਦਿਰ ਨੂੰ, ਜੈ ਮਾਂ ਕਾਲੀ ਜੈ ਸ਼ਨੀ ਦੇਵ ਮੰਦਿਰ ਨੂੰ ਚੰਗੇ ਰਾਹ ਤੇ ਲੈ ਕੇ ਚੱਲੀਏ। ਧੰਨਵਾਦ, ਜੈ ਮਾਤਾ ਦੀ।
ਤਿੰਨ ਬੰਦੇ ਨਿਸ਼ਪੱਖ ਸੁਧਾਰ ਚੁੱਕੇ ਆ ਜੀ, ਚਾਰ ਕਾਨੂੰਨ ਹੋ ਚੁੱਕੇ ਆ। ਜਿਹੜੀ ਇਹ ਕਮੇਟੀ ਬਣੀ ਸੀਗੀ, ਇਹਦਾ ਜਿਹੜਾ ਸੰਵਿਧਾਨ ਲਿਖਿਆ ਗਿਆ ਸੀ, ਉਹ ਸੰਵਿਧਾਨ ਦੀ ਤੁਸੀਂ ਕਾਪੀ ਮੰਗਾ ਲਓ ਜੀ। ਉਹ ਸੰਵਿਧਾਨ ਦੇ ਵਿੱਚ ਅੱਜ ਤੋਂ ਪੱਚੀ ਸਾਲ ਪਹਿਲਾਂ ਤਿੰਨ ਸੌ ਰੁਪਏ ਮੈਂਬਰਸ਼ਿਪ ਸੀਗੀ, ਪੰਜਾਹ ਰੁਪਏ ਹਰ ਇੱਕ ਬੰਦੇ ਦਾ ਘਰ ਦਾ ਫੰਡ ਰੱਖਿਆ ਗਿਆ।
ਅੱਜ ਦੀ ਜੋ ਰਾਮਪੁਰਾ ਫੂਲ ਆਪਣੇ ਜੈ ਮਾਂ ਕਾਲੀ ਸ਼ਨੀ ਦੇ ਮੰਦਿਰ ਧੋਬੀ ਘਾਟ ਦੇ ਵਿੱਚ ਆਪਣੇ ਪੰਜਾਬ ਲੈਵਲ ਤੋਂ ਆਪਾਂ ਮੀਟਿੰਗ ਬੁਲਾਈ ਸੀਗੀ ਜੀ, ਜੋ ਸਾਡਾ ਆਪਸੀ ਸਮਾਜ ਦਾ ਮਸਲਾ ਮੰਦਿਰ ਦੇ ਪ੍ਰਤੀ ਚੱਲ ਰਿਹਾ ਸੀਗਾ। ਦੋ ਧੜੇਬੰਦੀਆਂ ਹੋਈਆਂ ਵੀਆਂ ਸੀਗੀਆਂ, ਉਸ ਧੜੇਬੰਦੀ ਨੂੰ ਖਤਮ ਕਰਨ ਵਾਸਤੇ ਸਾਡਾ ਮਸਲਾ ਜੋ ਅਸੀਂ ਆਪਣੇ ਘਰ ਦੇ ਵਿੱਚ ਹੀ ਨਿਬੇੜੀਏ, ਬਾਹਰ ਨਾ ਜਾਵੇ ਇਹ ਮਸਲਾ, ਇਸ ਲਈ ਆਪਾਂ ਅੱਜ ਸਮਾਜ ਆਪਣਾ ਸੰਪੂਰਨ ਧੋਬੀ ਸਮਾਜ ਪੰਜਾਬ ਲੈਵਲ ਤੋਂ ਆਪਾਂ ਇਕੱਠਾ ਕੀਤਾ ਸੀਗਾ ਜੀ। ਤਾਂ ਕਰਕੇ ਆਸ਼ਾ ਕਰਦੇ ਹਾਂ ਵੀ ਜਿੰਨੇ ਸਾਡਾ ਸਮਾਜ ਦੇ ਅੱਜ ਭਾਈਚਾਰਾ ਇੱਥੇ ਪਹੁੰਚਿਆ ਹੈਗਾ, ਉਹਨਾਂ ਨੇ ਇੱਕ ਨਵੀਂ ਕਮੇਟੀ ਦੀ ਗਠਬੰਧਨ ਜੋੜ ਕੀਤਾ, ਇੱਕ ਇੱਕੀ ਮੈਂਬਰੀ ਕਮੇਟੀ ਬਣਾਈ ਹੈ। ਇੱਕੀ ਮੈਂਬਰੀ ਕਮੇਟੀ ਬਣਨ ਤੋਂ ਬਾਅਦ ਰਾਮਪੁਰਾ ਫੂਲ ਦੀ ਕਮੇਟੀ, ਪੰਜ ਮੈਂਬਰੀ ਕਮੇਟੀ ਜਾਂ ਛੇ ਮੈਂਬਰੀ ਜਾਂ ਅੱਠ ਮੈਂਬਰੀ, ਜੋ ਵੀ ਕਮੇਟੀ ਹਜੇ ਬਣੇਗੀ, ਮਹੀਨੇ ਦਾ ਟਾਈਮ ਲਿਆ। ਨਵੀਂ ਪੰਜਾਬ ਲੈਵਲ ਤੋਂ ਜੋ ਕਮੇਟੀ ਬਣੀ ਹੈ, ਇੱਕ ਮਹੀਨੇ ਬਾਅਦ ਨਵੀਂ ਕਮੇਟੀ ਦੀ ਇੱਥੇ ਚੋਣ ਹੋਵੇਗੀ। ਕਾਰਿਆਕਰਨੀ ਕਮੇਟੀ ਪੰਜਾਬ ਲੈਵਲ ਤੋਂ ਚੱਲੇਗੀ, ਜੋ ਆਪਣੀ ਕਰਤਾ ਧਰਤਾ ਹੋਵੇਗੀ ਦੇਖ ਰੇਖ ਦੇ ਵਿੱਚ। ਲੋਕਲ ਰਾਮਪੁਰਾ ਫੂਲ ਦੇ ਜਿੰਨੇ ਸਦੱਸ ਮੈਂਬਰ ਬਣਨਗੇ, ਉਹ ਸੇਵਾਦਾਰ ਦੇ ਰੂਪ ਦੇ ਵਿੱਚ ਕੰਮ ਕਰਨਗੇ। ਇਹੀ ਅੱਜ ਫੈਸਲਾ ਹੋਇਆ ਜੀ। ਇੰਨਾ ਕਹਿੰਦੇ ਹੋਏ ਸਭ ਦਾ ਧੰਨਵਾਦ ਹੈ ਜੀ।
ਜਿੱਦਾਂ ਜੀ ਦੇਖਿਆ ਜਾ ਰਿਹਾ ਹੈ ਕਿ ਇਹ ਮੰਦਿਰ ਜੋ ਹੈ ਤੁਹਾਡੇ ਸਮਾਜ ਵੱਲੋਂ ਬਣਾਇਆ ਗਿਆ ਸੀ, ਸਮਾਜ ਵੱਲੋਂ ਹੀ ਕਮੇਟੀ ਬਣੀ ਸੀ, ਸਮਾਜ ਵੱਲੋਂ ਹੀ ਸੰਚਾਲਨ ਕਰਾਇਆ ਗਿਆ, ਸੰਚਾਲਨ ਵਧੀਆ ਤਰੀਕੇ ਨਾਲ ਕਰ ਰਹੇ।
ਹਾਂਜੀ
ਸੋ ਇੱਦਾਂ ਦੇ ਕੀ ਕਾਰਨ ਬਣੇ ਜੋ ਇਹ ਸਾਰਾ ਕੁਝ ਹੋਇਆ ਤੇ ਸਮਾਜ ਪੱਧਰ ਤੇ, ਅਗਰ ਆਪਾਂ ਕਹੀਏ ਪੰਜਾਬ ਪੱਧਰ ਤੇ, ਪੰਜਾਬ ਲੈਵਲ ਤੇ ਜਿੱਥੇ ਮੀਟਿੰਗ ਹੋ ਰਹੀ ਹੈ, ਪਰ ਤੁਹਾਡੇ ਇੱਥੇ ਦੇ ਜੋ ਬੰਦੇ ਸੀਗੇ, ਜੋ ਕਮੇਟੀ ਦੇ ਮੈਂਬਰ ਵੀ ਰਹੇ ਆ, ਉਹ ਇਸ ਵਿੱਚ ਸ਼ਮੂਲੀਅਤ ਨਹੀਂ ਕਰ ਸਕੇ, ਕੀ ਕਾਰਨ?
ਹਾਂਜੀ ਬਸ ਇਹ ਅਫਸੋਸ ਹੈ ਇਸ ਗੱਲ ਦਾ ਜੀ ਵੀ ਆਪਾਂ ਜਦੋਂ ਕੋਈ ਵੀ ਘਰੇਲੂ ਆਪਣਾ ਮਸਲਾ ਹੁੰਦਾ ਹੈਗਾ, ਆਪਾਂ ਉਸ ਨੂੰ ਘਰ ਦੇ ਵਿੱਚ ਹੀ ਬਹਿ ਕੇ ਸੁਲਝਾਇਆ ਜਾਂਦਾ ਹੈਗਾ, ਨਾ ਕਿ ਬਾਹਰ ਭੱਜਿਆ ਜਾਂਦਾ ਹੈਗਾ। ਸਾਡਾ ਇਹ ਤਕਰੀਬਨ ਸਾਲ ਡੇਢ ਸਾਲ ਤੋਂ ਆਪਸੀ ਵਿਵਾਦ ਚੱਲਦਾ ਆ ਰਿਹਾ। ਉਹ ਵਿਵਾਦ ਦਾ ਕਾਰਨ ਮੇਨ ਤਾਂ ਮੈਂ ਪਹਿਲਾਂ ਵੀ ਦੱਸਿਆ ਸੀਗਾ, ਸਾਡੇ ਕੁਛ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੂੰ ਆਪਣੇ ਅਹੁਦੇਦਾਰੀ ਦੀ ਭੁੱਖ ਹੈ ਅਤੇ ਕੁਛ ਦਾਰੂ ਪਿਆਲੇ ਵਾਸਤੇ ਜੋ ਇੱਥੇ ਮੰਦਿਰ ਦੇ ਵਿੱਚ ਹੰਗਾਮਾ ਕਰਦੇ ਨੇ, ਉਹਨਾਂ ਦੇ ਕਾਰਨ ਇੱਥੇ ਮਤਭੇਦ ਆਪਸੀ ਵਧਿਆ ਜੀ। ਬਾਕੀ ਸਾਡੇ ਜੋ ਪੂਜਨੀਕ ਪੰਡਿਤ ਜੀ ਇੱਥੇ ਮੰਦਿਰ ਦੇ ਵਿੱਚ ਆਏ ਸੀ, ਉਹਨਾਂ ਦੀ ਇਹਨਾਂ ਨੇ ਆੜ ਲੈ ਲਿੱਤੀ ਹੈ ਇੱਕ ਹੰਗਾਮਾ ਕਰਨ ਵਾਸਤੇ ਵੀ ਪੰਡਿਤ ਜੀ ਨੂੰ ਅਸੀਂ ਕੱਢਣਾ ਹੈਗਾ। ਪੰਡਿਤ ਜੀਆਂ ਦਾ ਵੀ ਚਲੋ ਮਸਲਾ ਸੀ ਜਿਹੜਾ ਉਹ ਵੀ ਖਤਮ ਹੋ ਗਿਆ ਜੀ, ਪਰ ਇਹ ਨਹੀਂ ਮੰਨੇ, ਉਸ ਚੀਜ਼ ਦੇ ਵਿੱਚ ਆਪਸੀ ਤਾਲਮੇਲ ਨਹੀਂ ਬਣਿਆ। ਤਾਂ ਸਾਨੂੰ ਇਹ ਮੰਨ ਲਓ ਡਰ ਲਾ ਲਓ ਜਾਂ ਇੱਕ ਭੈ ਹੈ ਵੀ ਆਪਣਾ ਜੋ ਇੰਨੀ ਮਿਹਨਤ ਕੀਤੀ ਵੀ ਹੈ, ਹਰ ਇੱਕ ਇੱਟ ਆਪਦੇ ਹੱਥ ਨਾਲ ਲੱਗੀ ਹੋਈ ਮੰਦਿਰ ਦੇ ਵਿੱਚ, ਸਾਰੇ ਧੋਬੀ ਸਮਾਜ ਨੇ ਇਸ ਮੰਦਿਰ ਨੂੰ ਬਣਾਇਆ ਹੋਇਆ। ਬਾਹਰਲੇ ਸਮਾਜ ਦੀ ਅਸੀਂ ਇੱਜ਼ਤ ਕਰਦੇ ਹਾਂ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ। ਪਰ ਸਾਡੇ ਕੁਝ ਬੰਦੇ ਆ ਜੋ ਉਹਨਾਂ ਦੇ ਮੂੰਹ ਦੇ ਉੱਤੇ, ਮੰਨ ਲਓ ਸੁਨੀਲ ਬਿੱਟਾ ਜੀ ਸੀਗੇ ਜਾਂ ਨੀਰਜ ਚੌਧਰੀ ਜੀ, ਸਾਡੇ ਹੋਰ ਪਰਵਰਤੇ ਸੱਜਣ ਮੰਡੀ ਦੇ ਮੋਹਤਬਾਰ ਬੰਦੇ, ਜਿਨ੍ਹਾਂ ਦੇ ਮੂਹਰੇ ਸਾਡੇ ਮੈਂਬਰਾਂ ਨੇ ਹਾਮੀ ਤਾਂ ਭਰੀ, ਪਰ ਉਹ ਮੌਕੇ ਦੇ ਉੱਤੇ ਉਹਨਾਂ ਦੇ ਮੂਹਰੇ ਸੱਚੇ ਹੋਣ ਦੇ ਮਾਰੇ ਸਾਨੂੰ ਗਲਤ ਕਰਦੇ ਆ ਵੀ ਜੀ ਇਹ ਰਿਕਾਰਡਿੰਗਾਂ ਪਾਉਂਦੇ ਆ ਜੀ ਗਰੁੱਪ ਦੇ ਵਿੱਚ ਹੋਰ ਹੈ। ਜੋ ਉਹਨਾਂ ਨੇ ਫੈਸਲਾ ਕਰਿਆ ਸੀ ਮੋਹਤਬਰ ਬੰਦਿਆਂ ਨੇ, ਸਾਡੀ ਜੋ ਕਮੇਟੀ ਹੈ ਇਹਨਾਂ ਨੇ ਨਹੀਂ ਮੰਨਣੇ ਕੀਤਾ, ਤਾਂ ਉਸ ਨੂੰ ਦੇਖਦੇ ਹੋਏ ਅਸੀਂ ਪੰਜਾਬ ਲੈਵਲ ਤੇ ਇੱਕ ਮੀਟਿੰਗ ਰੱਖੀ, ਜੋ ਕਿ ਪਹਿਲਾਂ ਮੀਟਿੰਗ ਹੋਈ ਹੈ ਰਾਮਬਾਗ ਦੇ ਵਿੱਚ। ਸਾਰਾ ਮਹਾਜਨ ਭਾਈਚਾਰਾ ਤੇ ਦੂਸਰਾ ਭਾਈਚਾਰਾ ਇਕੱਠਾ ਕੀਤਾ ਸੀ ਸਾਡੇ ਬਿਰਜਲਾਲ ਚੌਹਾਨ ਨੇ। ਸਾਨੂੰ ਨਹੀਂ ਪਤਾ ਸੀ ਵੀ ਇਹ ਬਾਹਰਲੀ ਕਾਲ ਹੈ, ਬਾਹਰੋਂ ਬੰਦੇ ਬੁਲਾਏ ਗਏ ਆ। ਉਦੋਂ ਪਹਿਲਾਂ ਛੇ ਤਰੀਕ ਨੂੰ ਮੈਂ ਆਪਣੇ ਸਮਾਜ ਦੀ, ਸਾਰੇ ਪੰਜਾਬ ਦਾ ਧੋਬੀ ਸਮਾਜ ਭਾਈਚਾਰਾ ਇੱਥੇ ਇਕੱਠਾ ਕਰਿਆ ਸੀ ਵੀ ਇਹ ਮੰਦਿਰ ਆਪਣੀ ਮਿਹਨਤ ਨਾਲ ਬਣਾਇਆ ਹੋਇਆ, ਕੱਲ੍ਹ ਨੂੰ ਇਹ ਮੰਦਿਰ ਆਪਾਂ ਆਪਣੇ ਹੱਥੋਂ ਨਾ ਗਵਾ ਲਈਏ। ਆਪਣੇ ਸਮਾਜ ਨੂੰ ਜਾਗਰੂਕਤੀ ਕਰਨਾ ਆਪਣਾ ਫਰਜ਼ ਹੈ ਜੀ। ਕਾਰਨ ਕੀ ਹੈ, ਜਦੋਂ ਇਹ ਸਨਾਤਨੀ ਮੰਦਿਰ ਹੈ ਜੀ, ਤਾਂ ਬਾਹਰਲਾ ਕੋਈ ਵੀ ਬੰਦਾ ਉਹ ਸਨਾਤਨੀ ਆ, ਉਸ ਨੂੰ ਗੁੱਸਾ ਲੱਗਣਾ ਹੀ ਹੈ। ਇੱਥੇ ਰੋਜ਼ ਲੜਾਈ ਹੋਣੀ ਹੈ, ਝਗੜੇ ਹੋਣੇ ਆ, ਦਾਰੂ ਦੇ ਪਿੱਛੇ ਕਲੇਸ਼ ਹੋਣੇ ਆ, ਤਾਂ ਹਰ ਸਨਾਤਨੀ ਬੰਦੇ ਨੇ ਜਾਗਣਾ ਹੀ ਹੈ, ਚਾਹੇ ਉਹ ਮਹਾਜਨ ਸਮਾਜ ਹੈ, ਚਾਹੇ ਕੋਈ ਹੋਰ ਸਮਾਜ ਹੈ, ਉਸਨੇ ਸਾਡੇ ਨਾਲ ਕਿੰਤੂ ਪਰੰਤੂ ਹੋਣੀ ਹੋਣੀ ਹੈ। ਇਸ ਚੀਜ਼ ਦੇ ਵਿੱਚ ਕਲੇਸ਼ ਚੱਲਦੇ ਵੇ ਵੀ ਇਹ ਵੱਧ ਨਾ ਜਾਵੇ, ਤਾਂ ਕਰਕੇ ਅੱਜ ਸਾਨੂੰ ਪੰਜਾਬ ਇਕੱਠਾ ਕਰਨਾ ਪਿਆ ਇੱਥੇ ਜੀ, ਵੀ ਅਸੀਂ ਆਪਣੇ ਮੰਦਿਰ ਨੂੰ ਬਚਾ ਸਕੀਏ, ਆਪਣੇ ਸਮਾਜ ਨੂੰ ਬਚਾ ਸਕੀਏ। ਬਸ ਆਹੀ ਕਾਰਨ ਸੀਗਾ ਜੀ।
ਦਾਰੂ ਦਾ ਸ਼ਬਦ ਜੋ ਬਾਰ-ਬਾਰ ਇਸਤੇਮਾਲ ਹੋ ਰਿਹਾ ਹੈ ਤੇ ਕੀ ਦਾਰੂ ਸੰਬੰਧ ਵਿੱਚ ਰੱਖਦੇ ਹੋਏ ਕੀ ਕਲੇਸ਼ ਸੀ ਜੋ ਪਿਆ?
ਕੁਛ ਨਹੀਂ, ਬਸ ਦਾਰੂ ਦੇ ਵਿੱਚ ਜੀ ਕੁਛ ਸ਼ਰਾਰਤੀ ਬੰਦੇ ਆ, ਇੱਕ ਦੋ ਪਰਸੈਂਟ ਬੰਦੇ ਆ, ਜਿਨ੍ਹਾਂ ਨੇ ਮੰਨ ਲਓ ਕੈਮਰੇ ਲਾਇਆ ਸੀਗਾ, ਕੈਮਰਾ ਲਾ ਦਿੱਤਾ ਕੁੰਡ ਦੇ ਉੱਤੋਂ। ਉਹਨਾਂ ਨੂੰ ਬਸ ਪੀਣ ਖਾਣ ਦਾ ਸ਼ੌਂਕ ਹੈ ਜੀ, ਪੀਣ ਖਾਣ ਦੇ ਸ਼ੌਂਕ ਦੇ ਵਿੱਚ ਉਹ ਹੁ- ਹੁੱਲੜਬਾਜ਼ੀਆਂ ਕਰਦੇ ਨੇ, ਇੱਥੋਂ ਕੈਮਰੇ ਲਾ ਤੇ ਹੋਰ ਕਰਤੇ। ਉਹੀ ਬੰਦਿਆਂ ਨੇ ਸਾਡੇ ਆਪਸੀ ਮਤਭੇਦ ਪਾੜ ਪਾਏ ਹੋਏ ਨੇ। ਅਸੀਂ ਵੀ ਆਸ਼ਾ ਕਰਦੇ ਹਾਂ ਜੋ ਆਉਣ ਵਾਲੀ ਕਮੇਟੀ ਆ ਸਾਡੀ, ਪੰਜਾਬ ਲੈਵਲ ਤੇ ਕਮੇਟੀ ਬਣਾਈ ਹੈ, ਜੋ ਸ਼ਰਾਰਤੀ ਅਨਸਰ ਨੇ ਸਾਡੇ ਵਿੱਚ, ਉਹਨਾਂ ਨੂੰ ਇਸ ਕਮੇਟੀ ਤੋਂ ਦੂਰ ਰੱਖਣਗੇ ਅਤੇ ਮੰਦਿਰ ਦੀ ਪਰੰਪਰਾ, ਇੱਕ ਮੰਦਿਰ ਇਤਿਹਾਸਿਕ ਮੰਦਿਰ ਹੈ, ਇਹ ਪਰੰਪਰਾ ਦੇ ਨਾਲ ਚੱਲੇ। ਗਾਂਹ ਤੋਂ ਆਸ਼ਾ ਕਰਦੇ ਹਾਂ ਕੋਈ ਵੀ ਸਾਡੇ ਸ਼ਰਾਰਤੀ ਅਨਸਰ ਸਾਨੂੰ ਦੋ ਫਾੜ ਕਰਨ ਨੂੰ ਨਾ ਰਹੇ। ਅੱਗੇ ਤੋਂ ਇਹੀ ਕਾਮਨਾ ਕਰਦੇ ਹਾਂ ਵੀ ਜਿੰਨੇ ਵੀ ਸਾਡੇ ਇੱਥੇ ਬੰਦੇ ਆਏ ਆ, ਸਾਡਾ ਭਾਈਚਾਰਾ ਆ, ਸਾਡਾ ਸਾਥ ਦੇਣਗੇ, ਰਲ ਮਿਲ ਕੇ ਚੱਲੀਏ ਜੀ। ਜਿੰਨਾ ਕਹਿੰਦੇ ਧੰਨਵਾਦ ਜੀ, ਜੈ ਮਾਤਾ ਦੀ।